ਆਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟਨੀ ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਆਂ ਸੀ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਵੀ ਜੇ ਹੋਏ ਨੇ ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਹ ਤੋਂ ਬਾਅਦ ਚ ਹੋਣਗਾ ਉਹਨਾਂ ਦੀ ਆਪਸ ਵਿੱਚ ਦੁਸ਼ਮਣੀਆਂ ਹੋ ਗਈਆਂ ਉਹ ਕਿਤੇ ਆ ਜਾਂਦੇ ਨੇ ਕਬੱਡੀ ਦੇ ਵਿੱਚ ਇਕੱਲਾ ਇੱਥੇ ਨਹੀਂ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ ਸੋ ਅਸੀਂ ਆਪਣੇ ਵੱਲੋਂ ਐਫਰਟਸ ਹੀ ਕਰਦੇ ਆਂ ਕਿ ਸ਼ਾਂਤੀ ਸੁਖ ਸ਼ਾਂਤੀ ਨਾਲ ਪੰਜਾਬ ਰਹੇ ਪਰ ਹੁਣ ਕੀ ਕਿਸੇ ਦਾ ਨਹੀਂ ਨਹੀਂ ਅਸੀਂ ਅਸੀਂ ਆਪਣੇ ਵੱਲੋਂ ਜੀ ਕਰੋ ਇਹ ਜਿਹੜਾ ਸਕੂਲ ਵਾਲਾ ਵੀ ਸਰ ਇਹ ਨਗਰ ਦੀਏਗਾ ਜਿਹੜਾ ਜਿਹੜੀ ਕੱਲ ਇਹ ਅਲਸੁਖਾਵੀ ਘਟਨਾ ਵਾਪਰੀ ਹੈ ਜਦੇ ਵਿੱਚ ਰਾਣਾ ਬਲਵਾਰੀਆ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਇਸ ਵਿੱਚ ਹੂਲ ਵਾਲਾ ਵੀ ਸਤਿ ਸ਼੍ਰੀ ਅਕਾਲ ਜੀ ਨਕਰ ਦਈਏਗਾ ਜਿਹੜੀ ਕੱਲ ਇਹ ਅਨਸੁਖਾਵੀ ਘਟਨਾ ਵਾਪਰੀ ਹੈ ਜਦੇ ਵਿੱਚ ਰਾਣਾ ਬਲਾਚਰੀਆ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਇਸ ਦੇ ਵਿੱਚ ਪੁਲਿਸ ਨੇ ਸਾਰੀ ਰਾਤ ਕੰਮ ਕਰਕੇ ਤਿੰਨ ਵਿਅਕਤੀਆਂ ਨੂੰ ਆਈਡੈਂਟੀਫਾਈ ਕਰ ਲਿਆ ਹੈ ਜਿਹੜੇ ਮੇਨ ਸ਼ੂਟਰਸ ਹੈ ਉਹਨਾਂ ਨੂੰ ਵੀ ਆਈਡੈਂਟੀਫਾਈ ਕਰ ਲਿਆ ਗਿਆ ਹੈ ਇੱਕ ਬਲਵਿੰਦਰ ਸਿੰਘ ਜੋੜੀਪੁਰ ਜਿਹੜਾ ਇੱਕ ਸਾਡਾ ਗੈਂਗਸਟਰ ਹੈ ਪੋਰਚਗਾਲ ਦੇ ਵਿੱਚ ਹੈ ਉਸ ਦੇ ਦੇ ਵਿੱਚ ਇਨਵੋਲਵਮੈਂਟ ਹੈ ਔਰ ਜਿਹੜੇ ਸ਼ੂਟਰਸ ਹੈ ਉਹ ਵਨਵੀਸਾ ਦਿੱਤਿਆ ਕਪੂਰ ਫਰਮ ਅੰਮ੍ਰਿਤਸਰ ਐਂਡ ਅਦਰ ਇਜ਼ ਕਰਨ ਪਾਠਕ ਫਰਮ ਅਗੇਨ ਫਰਮ ਅੰਮ੍ਰਿਤਸਰ ਸਾਡੀ ਬਟਾਲਾ ਅੰਮ੍ਰਿਤਸਰ ਬੋਹਾਲੀ ਅਤੇ ਜਿਹੜਾ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਇਹਨਾਂ ਦੀ ਟੀਮਾਂ ਨੂੰ ਅਸੀਂ ਰਵਾਨਾ ਕੀਤਾ ਹੈ ਔਰ ਬਹੁਤ ਚਾਹਤੀ ਹੈ ਸਾਡੇ ਕਬਜ਼ੇ ਦੇ ਵਿੱਚ ਹੋਣਗੇ ਇਹ ਗੱਲ ਹੈ ਕਿ ਇਹ ਇੱਕ ਸਵਾਲ ਹੋਈ ਕਿ ਜਦੋਂ ਵੀ ਕੋਈ ਅਜਿਹੀ ਘਟਨਾ ਵਾਪਰਦੀ ਹੈ ਕਲੈਕਸ਼ਨ ਬਾਹਰਲੇ ਬੋਲ ਕੇ ਬੈਠੇ ਗੈਂਗਸਟਰਾਂ ਨਾਲ ਨਿਕਲਦਾ ਹੈ ਔਰ ਦੂਜੀ ਗੱਲ ਜਦੋਂ ਇਹਨਾਂ ਫੈਡਰੇਸ਼ਨ ਕਬੱਡੀ ਫੈਡਰੇਸ਼ਨਾਂ ਦੀ ਗੱਲ ਹੁੰਦੀ ਹੈ ਪਿੱਛੇ ਦੇ ਨਾਲ ਪਿੱਛੋਂ ਨਿਕਲ ਆਉਂਦੇ ਨੇ ਜਾਂ ਫਿਰ ਜਦ ਫੈਡਰੇਸ਼ਨ ਬਣਦੀਆਂ ਨੇ ਉਸ ਤੋਂ ਬਾਅਦ ਗੈਂਗਸਟਰ ਵਿੱਚ ਇਨਵੋਲ ਹੋ ਜਾਂਦੇ ਨੇ ਉਹਨਾਂ ਨੂੰ ਲੈ ਕੇ ਕਿਸ ਤਰੀਕੇ ਦੀਆਂ ਕੁਝ ਕੰਡੀਸ਼ਨਸ ਬਣਾਈਆਂ ਜਾਣਗੀਆਂ ਜਾਂ ਨਹੀਂ ਅਸੀਂ ਅਸੀਂ ਸਾਰਾ ਕਲੋਜ਼ਲੀ ਮਾਨੀਟਰ ਕਰ ਰਹੇ ਹਾਂ ਕੁਝ ਗੱਲਾਂ ਹੈ ਜਿਹੜੀਆਂ ਨਹੀਂ ਦੱਸ ਸਕਦੇ ਤੁਹਾਨੂੰ ਕਿਉਂਕਿ ਸਿਕਿਉਰਿਟੀ ਨਾਲ ਲੇਟਰ ਨੇ ਪਰ ਅਸੀਂ ਆਉਣ ਵਾਲੇ ਦਿਨਾਂ ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡ ਮੈਪ ਇਸ ਗੱਲ ਦਾ ਦੇਵਾਂਗੇ ਕਿੱਥੇ ਕਿੱਥੇ ਜ਼ਿਆਦਾ ਘਟਨਾਵਾਂ ਹੋ ਰਹੀਆਂ ਨੇ ਐਨਾਲਿਸਿਸ ਕਰਕੇ ਕੌਣ-ਕੌਣ ਇਨਵੋਲਵਮੈਂਟ ਹੈ ਕੀ ਦੀ ਇਨਵੋਲਵਮੈਂਟ ਹੈ ਕਿਹੜੇ ਕੰਟਰੀਜ਼ ਦੇ ਜਿਹੜੇ ਜ਼ਿਆਦਾਤਰ ਫੋਨ ਆਉਂਦੇ ਨੇ ਜਾਂ ਵਾਟਐਵਰ ਜੋ ਵੀ ਇਹ ਕਰਦੇ ਨੇ ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ ਔਰ ਮੈਂ ਫੇਰ ਕਹਿ ਦਿੰਨਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਆ ਲੋਟਾਂ ਖੋਆਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਮਾਂ ਦੀਆਂ ਗੋਦੀਆਂ ਚ ਸੌਜੋਗੇ ਉਹਦਾ ਜਵਾਬ ਤਾਂ ਜਰੂਰ ਮਿਲੂਗਾ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ ਚ ਹਰ ਰੋਜ਼ ਜਿਹੜੀ ਹੈ ਉਚਰੀ ਜਾਂਦੀ ਹੈ ਤੇ ਅਸੀਂ ਸ਼ਾਂਤੀ ਪਸੰਦ ਲੋਕਾਂ ਪਰ ਜੇ ਸਾਡੀ ਕੋਈ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤ ਐਕਸ਼ਨ ਦੇ ਹੋਣਗੇ